ਸਤਿ ਸ਼੍ਰੀ ਅਕਾਲ, Sabrang TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੋਨੀਆ ਸਵਾਗਤ ਕਰਦੀ ਹਾਂ। ਆਓ ਨਜ਼ਰ ਮਾਰਦੇ ਹਾਂ ਅੱਜ ਦੀਆਂ ਮੁੱਖ ਖਬਰਾਂ ਤੇ। ਅਮਰੀਕਾ 'ਚ ਹਡਸਨ ਨਦੀ ਵਿੱਚ ਡਿੱਗਿਆ ਹੈਲੀਕਾਪਟਰ, 6 ਲੋਕਾਂ ਦੀ ਹੋਈ ਮੌਤ। KFC BBL 15 ਅਤੇ ਵੈਬਰ WBBL 11 draft 19 ਜੂਨ ਨੂੰ। ਅੰਮ੍ਰਿਤਪਾਲ ਸਿੰਘ ਦਾ ਇੱਕ ਹੋਰ ਸਾਥੀ ਪਹੁੰਚਿਆ ਪੰਜਾਬ, NSA ਹਟਣ ਮਗਰੋਂ ਪੰਜਾਬ ਪੁਲਿਸ ਵੱਲੋਂ ਗ੍ਰਿਫਤਾਰ। ਪਾਕਿਸਤਾਨ ਰਵਾਨਾ ਹੋਇਆ 6600 ਸਿੱਖ ਸ਼ਰਧਾਲੂਆਂ ਦਾ ਜਥਾ, ਪਹਿਲੀ ਵਾਰ ਸਾਰੇ ਬਿਨੈਕਾਰਾਂ ਨੂੰ ਮਿਲਿਆ ਵੀਜ਼ਾ। NIA ਨੇ ਤਹੱਵੁਰ ਰਾਣਾ ਨੂੰ 18 ਦਿਨਾਂ ਦੇ ਰਿਮਾਂਡ ਤੇ ਲਿਆ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਅਮਰੀਕਾ ਦੇ ਮੈਨਹਟਨ ਦੇ ਵਿੱਚ ਇੱਕ ਹੈਲੀਕਾਪਟਰ ਹਾਦਸਾਗ੍ਰਸਤ ਹੋ ਗਿਆ। ਇਹ ਹਾਦਸਾ ਨਿਊਯਾਰਕ ਦੇ ਹਡਸਨ ਨਦੀ ਦੇ ਵਿੱਚ ਵਾਪਰਿਆ। ਇਸ ਹਾਦਸੇ ਦੇ ਵਿੱਚ 3 ਬੱਚਿਆਂ ਸਮੇਤ 6 ਲੋਕਾਂ ਦੀ ਮੌਤ ਹੋ ਗਈ ਹੈ। ਜਾਣਕਾਰੀ ਦਿੰਦਿਆਂ ਅਧਿਕਾਰੀਆਂ ਨੇ ਦੱਸਿਆ ਕਿ ਇਹ ਹਾਦਸਾ ਲੋਅਰ ਮੈਨਹਟਨ ਅਤੇ ਜਰਸੀ ਸਿਟੀ ਵਿਚਕਾਰ ਵਾਪਰਿਆ। ਹਾਦਸੇ ਤੋਂ ਬਾਅਦ ਬਚਾਅ ਕਾਰਜ ਸ਼ੁਰੂ ਕਰ ਦਿੱਤਾ ਗਿਆ। ਨਿਊਯਾਰਕ ਦੇ ਮੇਅਰ ਐਰਿਕ ਐਡਮਜ਼ ਨੇ ਕਿਹਾ ਕਿ ਮ੍ਰਿਤਕਾਂ ਦੇ ਵਿੱਚ ਪਾਇਲਟ ਅਤੇ 5 ਮੈਂਬਰੀ ਇੱਕ ਸਪੈਨਿਸ਼ ਪਰਿਵਾਰ ਸ਼ਾਮਿਲ ਹੈ। ਨਿਊਯਾਰਕ ਪੁਲਿਸ ਵਿਭਾਗ ਨੇ ਘਟਨਾ ਬਾਰੇ ਜਾਣਕਾਰੀ ਸਾਂਝੀ ਕਰਦਿਆਂ ਕਿਹਾ ਕਿ ਇੱਕ ਹੈਲੀਕਾਪਟਰ ਵੈਸਟ ਸਾਈਡ ਹਾਈਵੇ ਅਤੇ ਸਪਰਿੰਗ ਸਟਰੀਟ ਦੇ ਨੇੜੇ ਹਡਸਨ ਨਦੀ ਦੇ ਵਿੱਚ ਹਾਦਸਾਗ੍ਰਸਤ ਹੋ ਗਿਆ। KFC Big Bash League 15 ਅਤੇ Weber Women Big Bash League 11 draft 19 ਜੂਨ ਨੂੰ ਹੋਣਗੇ। ਜੀ ਹਾਂ, ਵਿਦੇਸ਼ੀ ਖਿਡਾਰੀ 28 ਅਪ੍ਰੈਲ ਤੋਂ ਨਾਮਜ਼ਦਗੀ ਪੋਰਟਲ 'ਚ ਆਪਣੀ ਦਿਲਚਸਪੀ ਦਰਜ ਕਰਵਾ ਸਕਦੇ ਨੇ। ਟੀਮਾਂ ਡਰਾਫਟ ਵਿੱਚ 4 ਵਿਦੇਸ਼ੀ ਖਿਡਾਰੀਆਂ ਦੀ ਚੋਣ ਕਰ ਸਕਦੀਆਂ ਨੇ। ਇਸ ਵਿੱਚ ਕੋਈ ਵੀ ਪਹਿਲਾਂ ਤੋਂ ਦਸਤਖਤ ਕੀਤੇ ਬਹੁਤ ਸਾਲਾਂ ਅੰਤਰਰਾਸ਼ਟਰੀ ਖਿਡਾਰੀ ਸ਼ਾਮਿਲ ਹਨ। ਬ੍ਰਿਸਬੇਨ ਹੀਟ ਨੇ KFC BBL 15 draft ਦੀ ਪਹਿਲੀ ਚੋਣ ਦਾ ਦਾਅਵਾ ਕੀਤਾ ਹੈ, ਕਿਉਂਕਿ ਲੀਗ ਨੇ ਇਵੈਂਟ ਦੇ ਚੌਥੇ ਸਾਲ ਲਈ ਆਰਡਰ ਅਤੇ 19 ਜੂਨ ਦੀ ਤਾਰੀਖ ਦਾ ਖੁਲਾਸਾ ਕੀਤਾ ਹੈ। ਤੇ ਸਿਡਨੀ ਸਿਕਸਰਸ ਨੇ ਵੈਬਰ WBBL 11 draft ਵਿੱਚ ਇੱਕ ਚੋਣ ਦਾ ਦਾਅਵਾ ਕੀਤਾ ਹੈ। ਦੋਵੇਂ ਡਰਾਫਟ 7, 7+, ਫੌਕਸਟੇਲ ਅਤੇ ਕਾਇਓ ਸਪੋਰਟਸ ਦੁਆਰਾ ਪ੍ਰਸਾਰਿਤ ਕੀਤੇ ਜਾਣਗੇ। ਕ੍ਰਿਕਟ ਆਸਟ੍ਰੇਲੀਆ ਦੇ general manager Big Bash Leagues Alistair Dobson ਦਾ ਕਹਿਣਾ ਹੈ ਕਿ ਡਰਾਫਟ ਦੀ ਪਹਿਲਾਂ ਦੀ ਤਾਰੀਖ ਕਲੱਬਾਂ ਲਈ ਵਧੇਰੇ ਨਿਸ਼ਚਿਤਤਾ ਲਿਆਏਗੀ। ਐਲਿਸਟੇਅਰ ਡੋਬਸਨ ਦਾ ਕਹਿਣਾ ਹੈ ਕਿ ਡਰਾਫਟ ਆਰਡਰ ਦੀ ਘੋਸ਼ਣਾ BBL ਅਤੇ WBBL ਲਈ ਅੰਤਰਰਾਸ਼ਟਰੀ ਸਿਤਾਰਿਆਂ ਦੀ ਭਰਤੀ ਨੂੰ ਉਤਸ਼ਾਹਿਤ ਕਰਦੀ ਹੈ।
ਉਧਰ ਪੰਜਾਬ ਪੁਲਿਸ ਖਡੂਰ ਸਾਹਿਬ ਤੋਂ ਆਜ਼ਾਦ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਦੇ ਇੱਕ ਹੋਰ ਸਾਥੀ ਪਪਲਪ੍ਰੀਤ ਸਿੰਘ ਨੂੰ ਆਸਾਮ ਦੀ ਡਿਬਰੂਗੜ੍ਹ ਜੇਲ੍ਹ ਤੋਂ ਅੰਮ੍ਰਿਤਸਰ ਲੈ ਕੇ ਆਈ ਹੈ। ਜੀ ਹਾਂ, ਪੱਪਲਪ੍ਰੀਤ ਨੂੰ ਰਾਸ਼ਟਰੀ ਸੁਰੱਖਿਆ ਐਕਟ ਦੇ ਤਹਿਤ ਅੰਮ੍ਰਿਤਪਾਲ ਸਿੰਘ ਦੇ ਨਾਲ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਕੀਤਾ ਗਿਆ ਸੀ। ਹੁਣ ਉਸ ਤੋਂ NSA ਹਟਾਏ ਜਾਣ ਤੋਂ ਬਾਅਦ ਪੰਜਾਬ ਪੁਲਿਸ ਉਸ ਨੂੰ ਸ਼ੁੱਕਰਵਾਰ ਨੂੰ ਅੰਮ੍ਰਿਤਸਰ ਹਵਾਈ ਅੱਡੇ ਤੇ ਲੈ ਕੇ ਆਈ ਹੈ। ਅੰਮ੍ਰਿਤਸਰ ਹਵਾਈ ਅੱਡੇ ਤੇ ਸਖਤ ਸੁਰੱਖਿਆ ਪ੍ਰਬੰਧ ਕੀਤੇ ਗਏ ਸਨ। ਪੱਪਲਪ੍ਰੀਤ ਨੂੰ ਹਵਾਈ ਅੱਡੇ ਤੋਂ ਸਿੱਧਾ ਇੱਕ ਬਖਤਰਬੰਦ ਪੁਲਿਸ ਗੱਡੀ ਵਿੱਚ ਪੁਲਿਸ ਸਟੇਸ਼ਨ ਲਿਜਾਇਆ ਗਿਆ। ਉਸ ਨੂੰ ਹੁਣ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਅੰਮ੍ਰਿਤਸਰ ਦੀ ਅਜਨਾਲਾ ਪੁਲਿਸ ਟੀਮ ਪੱਪਲਪ੍ਰੀਤ ਸਿੰਘ ਨੂੰ ਪੰਜਾਬ ਲਿਆਉਣ ਲਈ ਡਿਬਰੂਗੜ੍ਹ ਗਈ ਸੀ। ਟ੍ਰਾਂਜ਼ਿਟ ਰਿਮਾਂਡ ਮਿਲਣ ਤੋਂ ਬਾਅਦ ਪੱਪਲਪ੍ਰੀਤ ਨੂੰ ਪੰਜਾਬ ਲਿਆਂਦਾ ਗਿਆ ਹੈ। ਪੰਜਾਬ ਪੁਲਿਸ ਨੇ ਪੱਪਲਪ੍ਰੀਤ ਨੂੰ ਅਜਨਾਲਾ ਥਾਣੇ ਤੇ ਹਮਲੇ ਦੇ ਸੰਬੰਧ ਦੇ ਵਿੱਚ ਦਰਜ FIR number 39 ਦੇ ਤਹਿਤ ਗ੍ਰਿਫਤਾਰ ਕੀਤਾ ਹੈ। ਪੱਪਲਪ੍ਰੀਤ ਨੂੰ ਸ਼ਨੀਵਾਰ ਨੂੰ ਅਜਨਾਲਾ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਖਬਰਾਂ ਦਾ ਸਿਲਸਿਲਾ ਇਸੇ ਤਰ੍ਹਾਂ ਜਾਰੀ ਰਹੇਗਾ। ਫਿਲਹਾਲ ਰੁਕਦੇ ਹਾਂ ਇੱਕ ਛੋਟੇ ਜਿਹੇ ਬ੍ਰੇਕ ਦੇ ਲਈ।
This program is sponsored by Dr. Surinder Singh Gill, Immigration Consultant.
ਤਾਜ਼ੀਆਂ ਖਬਰਾਂ ਦੇਖਣ ਲਈ ਹੁਣੇ ਸਬਸਕ੍ਰਾਈਬ ਕਰੋ Sabrang TV ਨੂੰ। ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਖਾਲਸਾ ਸਾਜਨਾ ਦਿਵਸ ਮੌਕੇ ਪਾਕਿਸਤਾਨ ਸਥਿਤ ਗੁਰੂ ਘਰਾਂ ਦੇ ਦਰਸ਼ਨਾਂ ਲਈ ਵਫਦ ਭੇਜਿਆ। ਜੀ ਹਾਂ, 50 ਸਾਲਾਂ ਵਿੱਚ ਇਹ ਪਹਿਲੀ ਵਾਰ ਹੈ ਜਦੋਂ ਸਾਰੇ ਬਿਨੈਕਾਰ ਸ਼ਰਧਾਲੂਆਂ ਨੂੰ ਵੀਜ਼ਾ ਮਿਲਿਆ। ਸ਼੍ਰੋਮਣੀ ਕਮੇਟੀ ਦੇ 1942 ਮੈਂਬਰਾਂ ਸਮੇਤ ਕੁੱਲ 6600 ਸ਼ਰਧਾਲੂ ਵੀਰਵਾਰ ਨੂੰ ਪਾਕਿਸਤਾਨ ਦੇ ਲਈ ਰਵਾਨਾ ਹੋਏ। ਇਹ ਜੱਥਾ ਬੋਲੇ ਸੋ ਨਿਹਾਲ ਜੈਕਾਰਿਆਂ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਫ਼ਤਰ ਤੋਂ ਰਵਾਨਾ ਹੋਇਆ। ਸ਼ਰਧਾਲੂ ਅਟਾਰੀ ਵਾਹਗਾ ਸਰਹੱਦ ਰਾਹੀਂ ਪਾਕਿਸਤਾਨ ਲਈ ਰਵਾਨਾ ਹੋਏ। ਦਰਬਾਰ ਸਾਹਿਬ ਦੇ ਮੈਨੇਜਰ ਸਤਨਾਮ ਸਿੰਘ ਅਤੇ ਪ੍ਰਤਾਪ ਸਿੰਘ ਨੇ ਦੱਸਿਆ ਹੈ ਕਿ ਸ਼੍ਰੋਮਣੀ ਕਮੇਟੀ ਵੱਲੋਂ ਦਿੱਲੀ ਸਥਿਤ ਪਾਕਿਸਤਾਨ ਐਮਬੈਸੀ ਨੂੰ ਭੇਜੇ ਗਏ ਸਾਰੇ ਪਾਸਪੋਰਟਾਂ ਤੇ ਵੀਜ਼ੇ ਲੱਗ ਚੁੱਕੇ ਨੇ। ਯਾਤਰਾ ਦੌਰਾਨ ਸ਼ਰਧਾਲੂ ਨਨਕਾਣਾ ਸਾਹਿਬ, ਲਾਹੌਰ ਸਾਹਿਬ, ਪੰਜਾ ਸਾਹਿਬ ਅਤੇ ਕਰਤਾਰਪੁਰ ਸਾਹਿਬ ਸਮੇਤ ਕਈ ਗੁਰਦੁਆਰਿਆਂ ਦੇ ਦਰਸ਼ਨ ਕਰਨਗੇ। ਖਾਲਸਾ ਸਾਜਨਾ ਦਿਵਸ ਦਾ ਮੁੱਖ ਸਮਾਗਮ ਗੁਰਦੁਆਰਾ ਸ਼੍ਰੀ ਪੰਜਾ ਸਾਹਿਬ ਹਸਨ ਅਬਦਾਲ ਵਿਖੇ ਹੋਵੇਗਾ। ਸ਼ਰਧਾਲੂ 19 ਅਪ੍ਰੈਲ ਨੂੰ ਭਾਰਤ ਪਰਤਣਗੇ। ਸੰਗਤਾਂ ਨੇ ਖੁਸ਼ੀ ਦਾ ਪ੍ਰਗਟਾਵਾ ਕਰਦਿਆਂ ਕਿਹਾ ਕਿ ਉਹਨਾਂ ਨੂੰ ਵੱਖ-ਵੱਖ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲੇਗਾ। ਉਹਨਾਂ ਇਹ ਵੀ ਮੰਗ ਕੀਤੀ ਹੈ ਕਿ ਪਾਸਪੋਰਟ ਦੀ ਸ਼ਰਤ ਖਤਮ ਕੀਤੀ ਜਾਵੇ ਤਾਂ ਜੋ ਸ਼ਰਧਾਲੂ ਆਸਾਨੀ ਦੇ ਨਾਲ ਗੁਰੂ ਧਾਮ ਦੇ ਦਰਸ਼ਨ ਕਰ ਸਕਣ। ਕੌਮੀ ਜਾਂਚ ਏਜੰਸੀ ਨੇ 26/11 ਮੁੰਬਈ ਦਹਿਸ਼ਤੀ ਹਮਲਿਆਂ ਦੇ ਸਾਜ਼ਿਸ਼ ਘਾੜੇ ਤਹੱਵੁਰ ਰਾਣਾ ਨੂੰ ਸ਼ੁੱਕਰਵਾਰ ਨੂੰ ਯਾਨੀ ਕਿ ਅੱਜ 18 ਦਿਨ ਦੇ ਰਿਮਾਂਡ ਤੇ ਲੈ ਲਿਆ। NIA ਦੀ ਹਿਰਾਸਤ ਦੌਰਾਨ ਰਾਣਾ ਕੋਲੋਂ ਇਹਨਾਂ ਹਮਲਿਆਂ ਪਿਛਲੀ ਮੁਕੰਮਲ ਸਾਜ਼ਿਸ਼ ਦਾ ਪਤਾ ਲਗਾਉਣ ਲਈ ਸਵਾਲ ਕੀਤੇ ਜਾਣਗੇ। NIA ਨੇ ਰਾਣਾ ਨੂੰ ਅਮਰੀਕਾ ਤੋਂ ਭਾਰਤ ਲਿਆਉਣ ਮਗਰੋਂ ਵੀਰਵਾਰ ਦੇਰ ਰਾਤ ਪਟਿਆਲਾ ਹਾਊਸ ਦੀ ਵਿਸ਼ੇਸ਼ NIA court ਦੇ ਵਿੱਚ ਪੇਸ਼ ਕੀਤਾ ਸੀ। ਏਜੰਸੀ ਨੇ ਹਾਲਾਂਕਿ ਰਾਣਾ ਦੀ 20 ਦਿਨ ਦੀ ਹਿਰਾਸਤ ਮੰਗੀ ਸੀ। ਅਧਿਕਾਰੀਆਂ ਨੇ ਕਿਹਾ ਕਿ ਰਾਣਾ ਨੂੰ ਅੱਤਵਾਦ ਵਿਰੋਧੀ ਏਜੰਸੀ ਦੇ CGO complex ਸਥਿਤ ਦਫ਼ਤਰ ਦੇ ਉੱਚ ਸੁਰੱਖਿਆ ਵਾਲੇ ਸੈੱਲ ਦੇ ਵਿੱਚ ਰੱਖਿਆ ਜਾਵੇਗਾ। NIA ਨੇ ਕੋਰਟ ਦੇ ਹੁਕਮਾਂ ਮਗਰੋਂ ਜਾਰੀ ਇੱਕ ਬਿਆਨ ਦੇ ਵਿੱਚ ਕਿਹਾ ਕਿ ਰਾਣਾ ਅਗਲੇ 18 ਦਿਨ NIA ਦੀ ਹਿਰਾਸਤ ਦੇ ਵਿੱਚ ਰਹੇਗਾ ਤੇ ਇਸ ਦੌਰਾਨ ਏਜੰਸੀ 2008 ਦੇ ਹਮਲਿਆਂ, ਜਿਸ ਵਿੱਚ 166 ਵਿਅਕਤੀਆਂ ਦੀ ਜਾਨ ਜਾਂਦੀ ਰਹੀ ਸੀ ਅਤੇ 238 ਤੋਂ ਵੱਧ ਜ਼ਖਮੀ ਹੋ ਗਏ ਸਨ, ਪਿਛਲੀ ਮੁਕੰਮਲ ਸਾਜ਼ਿਸ਼ ਦਾ ਸੱਚ ਜਾਣਨ ਲਈ ਉਸ ਨੂੰ ਸਵਾਲ ਕਰੇਗੀ। ਬਟਾਲਾ ਪੁਲਿਸ ਅਧੀਨ ਪੈਂਦੇ ਪਿੰਡ ਗ੍ਰੰਥਗੜ੍ਹ ਦੇ ਵਿੱਚ ਉਸ ਵੇਲੇ ਦਹਿਸ਼ਤ ਦਾ ਮਾਹੌਲ ਬਣ ਗਿਆ, ਜਦੋਂ ਇੱਕ ਮੋਟਰਸਾਈਕਲ ਤੇ ਸਵਾਰ ਤਿੰਨ ਲੋਕਾਂ ਵਿੱਚੋਂ ਦੋ ਨੇ ਪਿੰਡ ਦੇ ਰਹਿਣ ਵਾਲੇ ਗੁਰਪ੍ਰੀਤ ਸਿੰਘ ਦੇ ਘਰ ਤੇ ਅੰਨ੍ਹੇਵਾਹ ਗੋਲੀਆਂ ਚਲਾ ਦਿੱਤੀਆਂ। ਇਸ ਘਟਨਾ ਦੀ CCTV ਵੀ ਸਾਹਮਣੇ ਆਈ ਹੈ, ਜਿਸ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਕਿ ਮੋਟਰਸਾਈਕਲ ਸਵਾਰ ਪਹਿਲਾਂ ਘਰ ਦੇ ਬਾਹਰ ਰੈਕੀ ਕਰਦੇ ਨੇ ਤੇ ਫਿਰ ਵਾਪਿਸ ਆਉਂਦੇ ਨੇ, ਜਿਨ੍ਹਾਂ ਵਿੱਚੋਂ ਦੋ ਮੋਟਰਸਾਈਕਲ ਤੋਂ ਉਤਰ ਕੇ ਪੈਦਲ ਆਉਂਦੇ ਨੇ ਅਤੇ ਘਰ ਦੇ ਸਾਹਮਣੇ ਸੜਕ ਤੇ ਖਲੋ ਕੇ ਗੋਲੀਆਂ ਚਲਾ ਕੇ ਫਰਾਰ ਹੋ ਜਾਂਦੇ ਨੇ। ਮੌਕੇ ਤੇ ਪਹੁੰਚੀ ਪੁਲਿਸ ਦੇ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਉਧਰ ਪੀੜਤ ਗੁਰਪ੍ਰੀਤ ਸਿੰਘ ਅਤੇ ਉਸਦੇ ਚਚੇਰੇ ਭਰਾ ਨਵਦੀਪ ਸਿੰਘ ਨੇ ਦੱਸਿਆ ਕਿ ਪਿੰਡ ਵਿੱਚ ਹੀ ਪੁਰਾਣੀ ਰੰਜਿਸ਼ ਚੱਲ ਰਹੀ ਸੀ। ਉਹਨਾਂ ਕਿਹਾ ਕਿ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ, ਪਰ ਇਸ ਘਟਨਾ ਨਾਲ ਪਰਿਵਾਰ 'ਚ ਦਹਿਸ਼ਤ ਦਾ ਮਾਹੌਲ ਹੈ। ਉਹਨਾਂ ਇਨਸਾਫ ਦੀ ਗੁਹਾਰ ਲਗਾਈ ਹੈ।
ਕਹਿਣਾ ਸਰ, ਸਾਨੂੰ ਨਾ 20 ਮਾਰਚ ਨੂੰ ਪਹਿਲੋਂ ਵੀ ਉਹ ਜਿਨ੍ਹਾਂ ਨਾਲ ਸਾਡੀ ਲਾਗ ਡਾਟ ਸੀ ਨਾ, ਉਹਨਾਂ ਵੱਲੋਂ ਸਾਨੂੰ 20 ਮਾਰਚ ਨੂੰ ਮਤਲਬ ਕਿ ਧਮਕੀ ਆਈ ਆ ਸ਼ਰੇਆਮ ਕਿ ਜਿੱਦਣ ਸਾਡਾ ਮਤਲਬ ਮੁੰਡਾ ਜੇਲ੍ਹ 'ਚੋਂ ਆ ਗਿਆ, ਅਸੀਂ ਤੁਹਾਡੀ ਫੈਮਿਲੀ 'ਚੋਂ ਇੱਕ ਵੀ ਮਤਲਬ ਬੰਦਾ ਨਹੀਂ ਰਹਿਣ ਦੇਣਾ। ਅਤੇ ਅਸੀਂ ਉਦੋਂ ਕਾਰਵਾਈ ਨਹੀਂ ਕੀਤੀ। ਅਸੀਂ ਆਖਿਆ ਕਿ ਚਲੋ ਸਾਡਾ ਇੱਦਾਂ ਹੀ ਲਿਬੜ ਜੂਗਾ। ਅਤੇ ਕੁਝ ਕੁ ਦਿਨ ਪਏ ਆ ਅਤੇ ਫਿਰ 10 ਕੁ ਦੇ ਕਰੀਬ ਸਾਡੇ ਗੇਟ 'ਤੇ ਮਤਲਬ ਫਾਇਰਿੰਗ ਮਾਰੀ ਗਈ।
ਕੀ ਘਟਨਾ ਵਾਪਰੀ ਆ ਸਰ?
ਰਾਤ ਸਰ ਬਹੁਤ ਦਹਿਸ਼ਤ ਭਰਾ ਮਾਹੌਲ ਸੀ ਅਤੇ ਮੈਂ ਤਾਂ ਹਜੇ ਮਤਲਬ ਅੰਦਰ ਉੱਠ ਕੇ ਗਿਆ ਹੀ ਹਾਂ ਅਤੇ ਜਦੋਂ ਖੜਾਕ ਆਇਆ, ਮੈਨੂੰ ਇੱਦਾਂ ਲੱਗਾ ਕਿ ਜਿੱਦਾਂ ਕੋਈ ਚੀਜ਼ ਤਿੜਕੀ ਆ ਅਤੇ ਜਦੋਂ ਆ ਕੇ ਦੇਖਿਆ ਤਾਂ ਬਾਹਰ ਫਾਇਰਿੰਗ ਹੋਈ ਆ।
ਕੀ ਚਾਹੁੰਦੇ?
ਅਸੀਂ ਤਾਂ ਇਹੋ ਚਾਹੁੰਦੇ ਕਿ ਸਾਨੂੰ ਇਨਸਾਫ ਮਿਲੇ ਸਰ। ਕੱਲ੍ਹ ਨੂੰ ਇੱਦਾਂ ਕਿਸੇ ਹੋਰ ਦੇ ਵੀ ਮਾਰਨਗੇ, ਅੱਜ ਇੱਥੇ ਮਾਰੀਆਂ, ਕੱਲ੍ਹ ਨੂੰ ਹੋਰ ਵੀ ਕਿਸੇ ਦੇ ਮਾਰਨਗੇ।
ਪਰਿਵਾਰ 'ਚ ਕਿਸ ਤਰ੍ਹਾਂ ਦਾ ਨਹੀਂ ਹੋਇਆ?
ਪਰਿਵਾਰ 'ਚ ਸਾਰੇ ਡਰੇ ਹੋਏ ਸੀ, ਸਾਰਿਆਂ ਦੇ ਮਤਲਬ ਰੰਗ ਮਤਲਬ ਚਿਹਰਾ ਉਦਾਸ ਸੀ। ਹਾਂਜੀ।
ਅਜੇ ਵੀ ਲੱਗਦਾ ਤੁਹਾਨੂੰ ਕੋਈ ਖਤਰਾ ਹੈ?
ਹਾਂਜੀ ਸਰ, ਖਤਰਾ ਹੈ, ਕਿਉਂਕਿ ਉਹਦਾ ਅੰਦਰੋਂ ਸਾਰਾ ਕੁਝ ਚੱਲਦਾ ਜੇ ਸਿਸਟਮ ਮੁੰਡੇ ਦਾ, ਜਿਹਦੇ ਨਾਲ ਸਾਡੀ ਲਾਗ ਡਾਟ ਆ, ਇੰਸਟਾਗ੍ਰਾਮ ਵਗੈਰਾ ਸਭ ਕੁਝ ਅੰਦਰੋਂ ਚੱਲਦਾ ਗੋਇੰਦਵਾਲ ਜੇਲ੍ਹ 'ਚੋਂ।
ਸਰ, ਇਹ ਨਾ ਕੱਲ੍ਹ 10 ਵਜੇ ਰਾਤ ਦੀ ਗੱਲ ਆ। ਆਪਾਂ ਰੋਟੀ ਪਾਣੀ ਖਾ ਕੇ ਤਾਂ ਅੰਦਰ ਬੈਠੇ ਹੋਏ ਸੀ, ਫਿਰ ਸੌਂ ਗਏ ਅਤੇ ਅਚਾਨਕ ਦੇਖਦੇ ਹਾਂ ਵੀ ਖੜਾਕ ਆਉਂਦਾ ਆ ਕੋਈ ਬਾਹਰੋਂ, ਅਤੇ ਜਦੋਂ ਅਸੀਂ ਆਪਣੇ CCTV check ਕਰਦੇ ਹਾਂ, ਦੇਖਦੇ ਹਾਂ ਵੀ ਕੋਈ ਫਾਇਰ ਕਰ ਰਿਹਾ ਸੀਗਾ। ਉਹ ਫਾਇਰ 8 ਫਾਇਰ ਉਹਨਾਂ ਨੇ ਸਰ ਕੀਤੇ ਹੋਏ ਆ, ਜੋ ਕਿ ਇੱਕ ਫਾਇਰ ਅੰਦਰ ਆ ਕੇ ਮੇਨ ਗੇਟ ਨੂੰ ਵੀ ਲੱਗਾ ਹੋਇਆ ਆ, ਅਤੇ ਉਹਨਾਂ ਵੱਲੋਂ ਫਾਇਰਿੰਗ ਕਰਕੇ ਬਾਅਦ 'ਚ ਫਰਾਰ ਹੋ ਗਏ ਆ ਦੁਨੀਆ ਸੰਧੂ ਪਿੰਡ ਨੂੰ।
ਸੀਸੀਟੀਵੀ 'ਚ ਕੀ ਨਜ਼ਰ ਆ ਰਿਹਾ?
CCTV 'ਚ ਸਰ ਤਿੰਨ ਜਾਣੇ ਲੜਕੇ ਆਉਂਦੇ ਆ ਮੋਟਰਸਾਈਕਲ 'ਤੇ, ਪਹਿਲਾਂ ਅੱਗੇ ਜਾਂਦੇ, ਫਿਰ ਪਿੱਛੇ ਆ ਕੇ ਦੇਖਦੇ ਆ ਮਾਹੌਲ, ਫਿਰ ਉਤਰ ਕੇ ਦੋ ਜਾਣੇ ਉਹਨਾਂ 'ਚੋਂ ਦੋ ਪਿਸਟਲ ਨਾਲ ਫਾਇਰ ਕਰਦੇ ਜੀ। ਫਾਇਰ ਹਾਂਜੀ।
ਬਕਾਇਦਾ ਕੋਈ ਪੁਲਿਸ ਪ੍ਰਸ਼ਾਸਨ ਆਇਆ ਸੀ?
ਜੀ, ਪੁਲਿਸ ਮੌਕੇ 'ਤੇ ਆਈ ਸੀ। ਵਡਾਲਾ ਗ੍ਰੰਥੀਆਂ ਇੰਚਾਰਜ, ਚੌਂਕੀ ਇੰਚਾਰਜ ਵੀ ਪਹੁੰਚੇ ਸੀ, SHO Sekhwan ਵੀ, DSP Batala ਵੀ ਮੌਕੇ 'ਤੇ ਪਹੁੰਚੇ ਹੋਏ। ਉਹਨਾਂ ਨੇ ਸਾਰਾ ਕੁਛ ਦੇਖਿਆ, ਖੋਲ ਉਹਨਾਂ ਨੂੰ ਮਿਲ ਗਏ ਸੀਗੇ, ਸਾਰੀ CCTV ਉਹਨਾਂ ਨੇ ਦੇਖ ਲਈ ਹੈ, ਮੌਕਾ ਸਾਰਾ ਦੇਖ ਗਏ ਸੀ। ਸਰ, ਸਾਡਾ ਨਾ ਪਿੰਡ 'ਚ ਪਹਿਲਾਂ ਹੀ ਪਰਚਾ ਚੱਲਦਾ ਆ ਕਿ ਕਿਸੇ ਸ਼ਖਸ ਵੱਲੋਂ ਵੀ ਉਹ ਗਲਤ ਕੰਮ ਪਿੰਡ 'ਚ ਕਰਦੇ ਸੀ, ਆਪਾਂ ਉਹਨਾਂ ਨੂੰ ਰੋਕਦੇ ਸੀਗੇ। ਉਹਨਾਂ ਨੇ ਇਸੇ ਚੱਕਰ 'ਚ ਪੁਲਿਸ ਨਾਲ ਮਿਲ ਕੇ ਜਾਂ ਕੁਛ ਵੀ ਕਹਿ ਲਓ ਕਰਕੇ ਸਾਡੇ 'ਤੇ ਪਰਚਾ ਕਰਵਾ ਤਾ ਉਲਟ। ਸਾਡਾ ਲਾਇਸੈਂਸੀ ਵੈਪਨ ਸੀ ਵੱਡੇ ਵੀਰ ਦਾ, ਉਹ ਵੀ ਜ਼ਬਤ ਕਰ ਲਿਆ ਗਿਆ, ਜੋ ਕਿ ਸਾਡਾ ਸੇਫਟੀ ਲਈ ਸੀਗਾ, ਅਸੀਂ ਯੂਜ਼ ਕਰਿਆ। ਅਤੇ ਉਹ ਤੁਸੀਂ ਉਹਨਾਂ ਦਾ ਹੀ ਇਹ ਕੰਮ ਆ, ਸਾਡੀ ਹੋਰ ਲਾਗੇ ਛਾਗੇ ਕਿਤੇ ਵੀ ਕੋਈ ਖਹਿਬਾਜ਼ੀ ਨਹੀਂ ਹੈਗੀ। ਬਸ ਉਹੀ ਇੱਕ ਸ਼ਖਸ ਆ, ਦੋ ਦੋ ਤਿੰਨ ਘਰ ਆ ਪਿੰਡ 'ਚ ਜਿਨ੍ਹਾਂ ਨਾਲ ਸਾਡੀ ਖਹਿਬਾਜ਼ੀ, ਜਿਨ੍ਹਾਂ ਵੱਲੋਂ ਇਹ ਕੁਛ ਕੀਤਾ ਗਿਆ। ਸਰ, ਕਿ ਕਿਸੇ ਦੇ ਵੀ ਗੋਲੀ ਲੱਗ ਸਕਦੀ ਸੀਗੀ, ਕਿਉਂਕਿ ਮੈਂ ਵੀ ਕਈ ਵਾਰੀ ਬਾਹਰ ਹੀ ਫੋਨ ਕਰਦਾ ਹੁੰਦਾ। ਇਸ ਟਾਈਮ ਨਾ ਦੀਦੀ ਹੁਣੀ ਕੈਨੇਡਾ ਆ, ਉਹਨਾਂ ਦਾ ਕਾਲ ਆਉਂਦੀ ਹੁੰਦੀ ਆ ਅਤੇ ਮੈਂ ਬਾਹਰ ਹੀ ਗੱਲ ਕਰਦਾ ਹੁੰਦਾ ਕਈ ਵਾਰੀ। ਚਲੋ ਉਹ ਤਾਂ ਰੱਬ ਵੱਲੋਂ ਹੀ ਮੈਂ ਅੰਦਰ ਸੀਗਾ ਤਾਂ ਬਚਾਅ ਹੋ ਗਿਆ। ਸਰ, ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਬਹੁਤ ਗਲਤ ਹੋ ਰਿਹਾ ਜੋ ਵੀ ਹੋ ਰਿਹਾ ਹੈ।
ਉਧਰ ਦੂਜੇ ਪਾਸੇ ਬਟਾਲਾ ਪੁਲਿਸ ਦੇ DSP Sanjeev Kumar ਨੇ ਘਟਨਾ ਬਾਰੇ ਦੱਸਦਿਆਂ ਕਿਹਾ ਕਿ ਕੇਸ ਦਰਜ ਕਰ ਲਿਆ ਗਿਆ ਹੈ ਤੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਰਾਤ ਕਰੀਬ ਇਹ 10 ਵਜੇ ਦਾ ਵਾਕਿਆ ਜੀ। ਉਹਨਾਂ ਦੇ ਘਰ ਗੁਰਪ੍ਰੀਤ ਸਿੰਘ ਨੇ, ਸਨ of Amrik Singh ਨੇ ਗ੍ਰੰਥਗੜ੍ਹ ਦੇ, ਉਹਨਾਂ ਦੇ ਘਰ ਤਿੰਨ ਵਿਅਕਤੀ ਆਏ ਜੋ CCTV ਕੈਮਰੇ 'ਚ ਦੇਖਿਆ, ਤਿੰਨ ਮੋਟਰਸਾਈਕਲ 'ਤੇ ਸਵਾਰ ਸੀ। ਦੋ ਜਣਿਆਂ ਨੇ ਉਤਰ ਕੇ ਤੇ ਉੱਥੇ ਦੋਵਾਂ ਕੋਲ ਵੈਪਨ ਦੇਖੇ ਗਏ ਨੇ ਤੇ ਉਹਨਾਂ ਨੇ ਫਾਇਰ ਕੀਤੇ ਨੇ। ਸੱਤ ਉੱਥੇ ਸਾਨੂੰ ਖੋਲ ਮਿਲੇ CCTV ਦੇ ਵਿੱਚੋਂ ਵੀ 6 ਤੋਂ 7 ਦੇ ਕਰੀਬ ਆਵਾਜ਼ਾਂ ਆਉਂਦੀਆਂ ਨੇ ਚੱਲਣ ਦੀਆਂ ਤੇ ਇੱਕ CCTV 'ਚ ਲੱਗਦਾ ਪਿਆ ਕਿ ਇੱਕ ਦਾ ਫਾਇਰ ਸ਼ਾਇਦ ਮਿਸ ਹੋ ਰਿਹਾ ਸੀ, ਉਹਦੇ ਕੋਲ ਚੱਲਦਾ ਨਹੀਂ ਪਿਆ ਸੀ, ਪਰ ਫਾਇਰ ਉਹ ਕੀਤੇ ਦੋ ਜਣੇ ਕਿ ਦੋਵੇਂ ਪਿਸਟਲ ਦੇ ਨਾਲ ਦੇਖੇ ਗਏ ਨੇ। ਫਿਰ ਅਗਲੇ ਪਾਸੇ ਪਿੰਡ ਪੈਂਦਾ ਦੁਨੀਆ ਸੰਧੂ, ਉੱਧਰਲੀ ਸਾਈਡ ਨੂੰ ਚਲੇ ਗਏ। ਆਏ ਨੇ ਵਡਾਲਾ ਗ੍ਰੰਥੀਆਂ ਸਾਈਡ ਤੋਂ ਤੇ ਉੱਧਰ ਚਲੇ ਗਏ ਨੇ। ਮੈਂ ਵੀ ਰਾਤ ਮੌਕੇ 'ਤੇ ਗਿਆ, ਸਾਰਾ CCTV ਦੇਖਿਆ, ਸਾਰੇ ਪਰਿਵਾਰ ਨਾਲ ਗੱਲ ਕੀਤੀ, ਹੋਰ ਜਿਹੜੇ ਗੁਆਂਢੀ ਸੀ ਉਹਨਾਂ ਨਾਲ ਗੱਲ ਕੀਤੀ। ਜ਼ਾਹਰੀ ਤੌਰ 'ਤੇ ਕਿਸੇ 'ਤੇ ਕੋਈ ਸ਼ੱਕ ਤੇ ਨਹੀਂ ਜ਼ਾਹਰ ਕਰਦੇ, ਕਿਉਂਕਿ ਨਾ ਤਾਂ ਕਦੀ ਕੋਈ ਧਮਕੀ ਤੇ ਨਾ ਇਹਨਾਂ ਦਾ ਰੀਸੈਂਟ ਪਾਸਟ ਵਿੱਚ ਕੋਈ ਝਗੜਾ। ਇੱਕ ਪਹਿਲੇ ਝਗੜਾ ਹੈਗਾ ਸੀ, ਉਹ ਦੋਸ਼ੀ ਆਲਰੇਡੀ ਕਿਸੇ ਹੋਰ ਕੇਸ ਦੇ ਵਿੱਚ ਜੇਲ੍ਹ ਵਿੱਚ ਹੀ ਨੇ, ਪਰ ਉਹਦੇ ਵਿੱਚ ਵੀ ਇਹਨਾਂ 'ਤੇ ਪਰਚਾ ਸੀ, ਇਹ ਮਦਈ ਨਹੀਂ ਸੀ ਉਸ ਕੇਸ ਦੇ ਵਿੱਚ। ਤੇ ਹੁਣ ਸਵੇਰ ਤੋਂ ਅਸੀਂ ਅਲੱਗ-ਅਲੱਗ ਟੀਮ, ਰਾਤ ਕੇਸ ਰਜਿਸਟਰ ਕਰ ਦਿੱਤਾ ਤੇ ਹੁਣ ਅਲੱਗ-ਅਲੱਗ ਟੀਮਾਂ ਲਗਾਈਆਂ, ਅਸੀਂ ਉਹਨੂੰ ਖੰਗਾਲ ਰਹੇ ਹਾਂ ਕਿ ਕਿਹੜੇ ਪਾਸੇ ਗੱਲ ਨਿਕਲਦੀ ਹੈ।
ਉਧਰ ਗੁਰਦਾਸਪੁਰ ਦੇ ਪਿੰਡ ਭੁੱਲੇ ਚੱਕ ਦੇ ਨੌਜਵਾਨ ਗੁਰਚਰਨ ਸਿੰਘ, ਜੋ ਕਿ ਨਿਊਜ਼ੀਲੈਂਡ ਦੇ ਸ਼ਹਿਰ ਵੈਲਿੰਗਟਨ ਦੀ ਜੇਲ੍ਹ ਦੇ ਵਿੱਚ ਪੁਲਿਸ ਅਧਿਕਾਰੀ ਦੇ ਤੌਰ ਤੇ ਨੌਕਰੀ ਕਰ ਰਿਹਾ ਸੀ, ਦੀ ਬੀਤੀ 26 ਮਾਰਚ ਨੂੰ ਨਿਊਜ਼ੀਲੈਂਡ ਵਿਖੇ ਸੜਕੀ ਦੁਰਘਟਨਾ ਦੌਰਾਨ ਮੌਤ ਹੋ ਗਈ ਸੀ। ਬੀਤੀ ਸ਼ਾਮ ਨੌਜਵਾਨ ਦੀ ਮ੍ਰਿਤਕ ਦੇਹ ਉਸ ਦੇ ਜੱਦੀ ਪਿੰਡ ਭੁੱਲੇ ਚੱਕ ਵਿਖੇ ਪਹੁੰਚੀ, ਜਿੱਥੇ ਉਸ ਦਾ ਅੰਤਿਮ ਸੰਸਕਾਰ ਕੀਤਾ ਗਿਆ। ਨੌਜਵਾਨ ਗੁਰਚਰਨ ਸਿੰਘ ਸ਼ਾਦੀਸ਼ੁਦਾ ਸੀ ਅਤੇ ਉਸ ਦੀ ਇੱਕ 4 ਸਾਲਾਂ ਦੀ ਬੇਟੀ ਵੀ ਹੈ। ਮ੍ਰਿਤਕ ਨੌਜਵਾਨ ਦੇ ਪਿਤਾ ਨੇ ਦੱਸਿਆ ਕਿ 26 ਮਾਰਚ ਨੂੰ ਉਹਨਾਂ ਨੂੰ ਫੋਨ ਆਇਆ ਸੀ ਕਿ ਗੁਰਚਰਨ ਸਿੰਘ ਜਦੋਂ ਸਵੇਰੇ ਆਪਣੇ ਕੰਮ ਤੇ ਆਪਣੀ ਗੱਡੀ ਰਾਹੀਂ ਜਾ ਰਿਹਾ ਸੀ ਤਾਂ ਉਸ ਦੀ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ। ਉਹਨਾਂ ਦੱਸਿਆ ਕਿ ਅੱਜ ਉਸ ਦੀ ਮ੍ਰਿਤਕ ਦੇਹ ਪਿੰਡ ਪਹੁੰਚੀ ਹੈ ਤੇ ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ।
ਹਾਂਜੀ, ਵੈਲਿੰਗਟਨ 'ਚ ਜੇਲ੍ਹ ਪੁਲਿਸ 'ਚ ਭਰਤੀ ਸੀ।
ਹਾਂਜੀ।
ਕਿੰਨੀ ਦੇਰ ਤੋਂ ਕੰਮ ਕਰ ਰਹੇ ਸੀ ਉੱਥੇ?
ਉਹ ਉੱਥੇ ਕੋਈ 6 ਮਹੀਨੇ ਹੋ ਗਏ ਸੀ। ਪਿਛਲੇ ਸਾਲ ਆਇਆ ਵੀ 15 ਦਿਨ ਰਹਿ ਗਿਆ ਸਾਡੇ ਕੋਲ। ਹਾਂਜੀ।
ਡੈਥ ਦਾ ਕੀ ਕਾਰਨ ਸੀਗਾ?
ਹਾਂਜੀ।
ਡੈਥ ਦਾ ਕੀ ਕਾਰਨ ਸੀਗਾ?
ਡੈਥ ਦਾ ਕਹਿੰਦੇ ਵੀ ਐਕਸੀਡੈਂਟ ਹੋ ਗਿਆ, ਉੱਥੋਂ ਫੋਨ ਆਇਆ ਸੀ। ਪੁਲਿਸ ਮੁਲਾਜ਼ਮ ਦੱਸ ਕੇ ਗਏ ਸੀ ਜਿੱਥੇ ਪਹਿਲਾਂ ਰਹਿੰਦਾ ਸੀ ਉਹਨਾਂ ਨੂੰ।
ਜੀ।
ਹਾਂਜੀ।
ਨਿਊਜ਼ੀਲੈਂਡ ਕਿਹੜੀ ਸਿਟੀ 'ਚ ਰਹਿੰਦੇ ਸੀ?
ਬਲਿੰਟਨ ਰਹਿੰਦਾ, ਬਲਿੰਟਨ। ਹਾਂਜੀ।
ਡੈੱਡ ਬੋਡੀ ਕਿੱਦਣ ਪਹੁੰਚੀ ਸੀ?
ਡੈੱਡ ਬੋਡੀ ਰਾਤ ਪਹੁੰਚੀ ਸਾਡੇ ਕੋਲ, ਅੰਮ੍ਰਿਤਸਰ ਏਅਰਪੋਰਟ ਤੋਂ ਜਾ ਕੇ ਲੈ ਕੇ ਆਏ ਸੀ ਰਾਤੀ।
ਕੀ ਮੰਗ ਕਰਦੇ ਹੋ ਇੱਧਰ ਦੀ ਜਾਂ ਉੱਧਰ ਦੀ ਸਰਕਾਰ?
ਬਾਅਦ ਜੀ ਕੀ ਕਹਿਣਾ ਸੀ, ਆ ਗਿਆ ਸਾਡਾ ਪੁੱਤ ਵਾਪਸ ਆ ਗਿਆ, ਚਲੋ ਅਸੀਂ ਦਰਸ਼ਨ ਕਰ ਲਿਆ ਤਾਂ ਅੰਤਿਮ ਦਰਸ਼ਨ ਉਹਦੇ।
ਆ ਗਿਆ ਸੀ, ਵੇਖ ਲਿਆ ਪੁੱਤ।
ਬਾਕੀ ਸਾਡੇ ਕੋਲ ਕਹਿਣ ਵਾਸਤੇ ਬਚਿਆ ਕੁਛ ਨਹੀਂ।
ਕੋਈ ਨਹੀਂ ਬਚਿਆ।
ਨਹੀਂ, ਬੇਟਾ ਇੱਕ ਛੋਟਾ, ਉਹ ਕੈਨੇਡਾ ਵਾ।
ਬੇਟੀ ਵੀ ਹੈਗੀ?
ਬੇਟੀ 4 ਸਾਲ ਦੀ ਉਹਦੀ।
ਉਹ ਬੇਟੀ 4 ਸਾਲ।
ਹਾਂਜੀ।
ਮੈਰਿਜ?
ਹਾਂਜੀ, ਮੈਰਿਜ ਆ। ਮੇਰੀ ਧੀ ਆ, ਆ ਮੇਰੀ ਧੀ ਹੀ, ਧੀ ਬਣਾ ਕੇ ਰੱਖੀ।
ਰੱਬਾ, ਓ ਮੇਰੀ
ਪਤਾ ਨਹੀਂ ਧੀ ਕਹਿੰਦੇ ਏਡੀ ਵੱਡੀ ਸਜ਼ਾ ਦੇਤੀ ਰੱਬ ਨੇ।
ਉਹ ਸਾਨੂੰ ਸਜ਼ਾ ਮਿਲਿਆ।
ਉਹ ਮੇਰੀ ਇਹ ਧੀਏ, ਉਹ ਨਾ ਕਰ।
ਕਿੱਦਾਂ ਦੇਖੀਏ।
ਓ ਮੇਰਾ ਗੁਰਚਰਨ ਸਿੰਘ, ਓ ਮੇਰਾ ਸੋਹਣਾ ਪੁੱਤ ਸੀ, ਓ ਮੇਰਾ ਸੋਹਣਾ ਗੁਰਚਰਨ, ਓ ਮੇਰਾ ਲੈਕ ਪੁੱਤ ਬੜਾ ਸੀ, ਓ ਮੇਰੇ ਆ ਪੁੱਤਾ ਓ।
ਬੇਟਾ, ਕੀ ਨਾਮ ਹੈ?
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਇਹ ਗੁਰਚਰਨਜੀਤ ਸਿੰਘ ਇਹ ਮੁੰਡੇ ਦਾ ਨਾਮ ਹੈ ਤੇ ਸਾਡੇ ਭਰਾ ਸਾਡੇ ਵੱਡੇ ਸੁੱਚਾ ਸਿੰਘ, ਉਹਨਾਂ ਦੇ ਬੇਟਾ ਨਿਊਜ਼ੀਲੈਂਡ ਦੇ ਵਿੱਚ ਪਹਿਲੇ ਸਟੱਡੀ ਤੇ ਗਏ ਸੀ। ਸਟੱਡੀ ਉੱਥੇ ਪੜ੍ਹ ਕੇ ਉੱਥੇ ਨੂੰ ਵਧੀਆ ਆਪਣਾ ਜਿਹੜੀ ਆ ਜੌਬ ਜਿਹੜੀ ਆ ਉੱਥੇ ਦੀ ਨਿਊਜ਼ੀਲੈਂਡ ਪੁਲਿਸ ਦੇ ਵਿੱਚ, ਜੇਲ੍ਹ ਪੁਲਿਸ ਦੇ ਵਿੱਚ ਹੀ ਇਸ ਟਾਈਮ ਰਾਈਟ now. ਤੋਂ ਪਿਛਲੇ ਕੁਝ ਦਿਨ ਪਹਿਲੇ ਜਿਹੜਾ 26 ਮਾਰਚ ਨੂੰ ਜਿਹੜਾ ਕਿ ਇਹ ਖਬਰ ਆਉਂਦੀ ਹੈ ਕਿ ਐਕਸੀਡੈਂਟ ਹੋਇਆ, ਜਿਹਦੇ ਨਾਲ ਇਹਨਾਂ ਦੀ ਸਡਨਲੀ ਇਹਦੀ ਮੌਤ ਹੋ ਜਾਂਦੀ ਹੈ।
ਐਕਸੀਡੈਂਟ ਗੱਡੀ ਤੋਂ ਹੋਇਆ ਸੀਗਾ ਕਿ ਜਾਂ ਫਿਰ?
ਗੱਡੀ ਤੇ ਡਿਊਟੀ ਜਾ ਰਹੇ ਸੀ ਮੇਰੇ ਖਿਆਲ ਤੇ ਉਹ ਵਿੱਚ ਕਿਸੇ ਨਾਲ ਟਕਰਾ ਗਈ ਗੱਡੀ, ਹੈ ਨਾ। ਤੇ ਅੱਜ ਜਿਹੜੀ ਆ ਰਾਤ ਜਿਹੜੀ ਆ ਲਾਸਟ ਨਾਈਟ ਜਿਹੜੀ ਆ 10 ਵਜੇ ਅੰਮ੍ਰਿਤਸਰ ਏਅਰਪੋਰਟ ਤੇ ਡੈੱਡ ਬੋਡੀ ਪਹੁੰਚੀ। ਸੋ ਪਰਿਵਾਰ ਤੇ ਮਹਾਰਾਜ ਦੀ ਕਿਰਪਾ ਨਾਲ ਸਹੀ ਹੈ, ਬਹੁਤ ਵਧੀਆ ਵਾ।
ਕੀ ਮੰਗ ਆ ਪਰਿਵਾਰ ਦੀ ਕੋਈ ਮੰਗ?
ਬਸ ਇਹੀ ਆ ਕਿ ਆਹ ਜਿਹੜੀ ਆ ਪਿੰਡ ਵਾਸਤੇ, ਪਰਿਵਾਰ ਵਾਸਤੇ, ਸਾਡੇ ਲਈ ਇਹ ਬੜੀ ਵੱਡਾ ਜਿਹੜਾ ਦੁਖਦਾਈ ਘਟਨਾ ਵਾ, ਜਿਹੜੀ ਕਿ ਨਾ ਭੁੱਲਣ ਵਾਲੀ ਹੈ, ਕਿਉਂਕਿ ਬਹੁਤ ਯੰਗ ਅਵਸਥਾ ਔਰ ਬਹੁਤ ਜਵਾਨ ਹੀ ਹੁੰਦਾ, 6.5 ਫੁੱਟ ਤੋਂ ਵੱਧ ਹਾਈਟ ਹੀ ਉਹਦੀ ਹੈ। ਔਰ ਪਿੱਛੇ ਉਹਨਾਂ ਦੀ ਇੱਕ 4 ਸਾਲ ਦੀ ਬੱਚੀ ਹੈ, ਮੈਰਿਡ ਹੀ ਹੈ ਨਾ। ਆਹ ਛੋਟੀ ਜਿਹੀ ਬੱਚੀ ਆ ਦੇਖੋ ਨਾ, ਤੇ ਅਜੇ ਇਹਨੂੰ ਵਿਚਾਰੀ ਨੂੰ ਪਤਾ ਹੀ ਨਹੀਂ ਹੈ ਕੀ ਹੋ ਰਿਹਾ ਹੈ ਨਾ ਵੀ ਇਹ ਹੈ ਨਾ। ਇਹ ਬਹੁਤ ਵੱਡਾ ਦੁੱਖ ਹੈ ਸਾਡੇ ਨਗਰ ਵਾਸਤੇ ਹਨਾ। ਤੇ ਅਸੀਂ ਆਪਣੇ ਵੱਲੋਂ, ਆਪਣੀ ਪੰਚਾਇਤ ਵੱਲੋਂ ਅਸੀਂ ਆਪਾਂ ਪਰਿਵਾਰ ਦੇ ਨਾਲ ਆ, ਉੱਦਣ ਤੋਂ ਨਾਲ ਆ, ਦੁੱਖ ਦੇ ਵਿੱਚ ਅਸੀਂ ਹਾਂ, ਕਿਉਂਕਿ ਸਾਰਾ ਨਗਰ ਹੀ ਦੁੱਖ ਦੇ ਵਿੱਚ ਉੱਦਾਂ ਦਾ ਡੁੱਬਾ ਪਿਆ ਵਾ। ਸੋ ਅਸੀਂ ਇਹੀ ਕਿ ਇੱਦਾਂ ਦੀ ਘਟਨਾ ਕਿਸੇ ਵੀ ਪਰਿਵਾਰ ਨਾਲ, ਕਿਸੇ ਮਾਂ ਪਿਓ ਦੇ ਨਾਲ ਨਾ ਹੋਵੇ ਹਨਾ। ਇਹ ਬਹੁਤ ਵੱਡਾ ਦੁੱਖ ਹੈ।
ਇਹ ਸਨ ਸਾਡੀਆਂ ਅੱਜ ਦੀਆਂ ਖਬਰਾਂ। ਨਵੀਆਂ ਤੇ ਤਾਜ਼ੀਆਂ ਖਬਰਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਦਿਵੋ ਇਜਾਜ਼ਤ। ਧੰਨਵਾਦ।